ਹਰ ਇੱਕ ਪ੍ਰਾਣੀ ਜੱਗ ਤੇ ਖੁਸ਼ ਹੁੰਦਾ ਹੈ ਜਦੋਂ ਕਦੇ, ਇਹਦੇ ਬਾਰੇ ਸਭ ਦੀਆਂ ਵੱਖੋ ਵੱਖ ਵਿਚਾਰਾਂ। ਭੌਰਾ ਖੁਸ਼ ਹੁੰਦਾ ਜਦੋਂ ਗੀਤ ਸੁਣਾਉਂਦਾ ਫੁੱਲਾਂ ਨੂੰ, ਖੁਸ਼ੀ ਮਨਾਉਂਦਾ ਫੁੱਲ ਜਦ ਲਾਉਣ ਵਾਲਾ ਤੇ ਨਾਰਾ। ਅੱਲੜ ਖੁਸ਼ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ, ਗੱਭਰੂ ਖੁਸ਼ ਹੁੰਦਾ ਵਿੱਚ ਬਹਿ ਕੇ ਝੁੰਡੀ ਦਿਆਂ ਯਾਰ। ਉਹ ਵੈਲੀ ਖੁਸ਼ ਹੁੰਦਾ ਜਦ ਸੁਣੀ ਉਸ ਦੇ ਲਲਕਾਰੇ ਨੂੰ, ਮੈਂ ਸਦਕੇ ਪਿੱਪਲ ਸੱਥ ਵਾਲੇ ਤੋਂ ਜਾਂਦੀਆਂ ਉੱਡ ਗਟਾਰਾਂ। ਉਹ ਲਾੜੀ ਖੁਸ਼ ਹੁੰਦੀ ਜਦ ਲੱਗ ਜੇ ਮਹਿੰਦੀ ਸ਼ਗਨਾਂ ਦੀ, ਲਾੜਾ ਖੁਸ਼ ਹੁੰਦਾ ਜਦੋਂ ਪੱਗ ਤੇ ਕਲਗੀ ਲਾਵੇ। ਜੀਜਾ ਖੁਸ਼ ਹੁੰਦਾ ਜਦ ਨੋਟ ਵਾਰਦਾ ਸਾਲੀ ਤੋਂ, ਸਾਲੀ ਖੁਸ਼ ਹੁੰਦੀ ਜਦੋਂ ਜੀਜੇ ਤੋਂ ਰੀਵਨ ਕਟਾਵੇ। ਦਾਦੀ ਖੁਸ਼ੀ ਮਨਾਉਂਦੀ ਡੋਲੀ ਤੋਰ ਕੇ ਪੋਤੀ ਦੀ, ਦਾਦਾ ਖੁਸ਼ ਹੁੰਦਾ ਜਦੋਂ ਵਿਆਹ ਕੇ ਪੋਤੇ ਨੂੰ ਲਿਆਵੇ। ਉਹ ਤੂੰ ਵੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵਈਏ ਦੇ, ਮੈਂ ਸਿੰਗਰ ਖੁਸ਼ ਹੁੰਦਾ ਜਦੋਂ ਵਿੱਚ ਕੈਨੇਡਾ ਗਾਵੇ।
ਸਦਕੇ। ਕੀ ਬਾਤ ਹੈ, ਕੀ ਬਾਤ।
ਬਹੁਤ ਬਹੁਤ
ਅੱਛਾ, ਕੈਨੇਡਾ ਜਾ ਕੇ ਹੀ ਸਿੰਗਰ ਖੁਸ਼ ਹੁੰਦਾ ਨਾ?
ਬਿਲਕੁਲ, ਸਾਰੇ ਸਿੰਗਰਾਂ ਦੀ ਇੱਕ ਖੁਆਇਸ਼ ਹੁੰਦੀ ਆ ਵੀ ਬਾਹਰਲੇ ਦੇਸ਼ ਅਸੀਂ ਟੂਰ ਕਰਕੇ ਆਈਏ, ਕੈਨੇਡਾ, ਅਮਰੀਕਾ, ਤੇ ਬਹੁਤ ਜਲਦੀ ਅਸੀਂ ਜਾ ਰਹੇ ਹਾਂ।
ਅੱਛਾ ਜੀ,
ਮੇਰਾ ਖਿਆਲ ਆ ਫਰਵਰੀ ਮਾਰਚ ਦਾ।
ਤੁਸੀਂ ਵੀ ਜਾ ਰਹੇ ਹੋ?
ਹਾਂ, ਫਰਵਰੀ ਮਾਰਚ ਦੇ ਵਿੱਚ ਹੈਗਾ ਟੂਰ ਸਰ, ਆਪਾਂ ਚੱਲਾਂਗੇ ਨਾਲ, ਤੁਸੀਂ ਤਿਆਰ ਰੱਖਿਓ।
ਪਾਸਪੋਰਟ ਵੈਸੇ ਹੈਗਾ ਮੇਰੇ ਕੋਲ। ਠੀਕ ਹੈ।
ਰਾਜਵੀਰ ਦਾ ਪਹਿਲਾ ਗਾਣਾ ਮੁਕਾਬਲਾ ਸੁਣਨਾ ਚਾਹੁੰਦੇ ਹਾਂ।
ਹਾਏ ਹਾਏ ਹਾਏ, ਜਿਵੇਂ ਕਿਹਾ ਨਾ ਐਵੇਂ ਤਾਂ ਜ਼ਰੂਰ ਸੁਣਾਉਂਗਾ ਮੈਂ।
ਹਾਂਜੀ, ਮੁਕਾਬਲੇ ਦੀ ਫਰਮਾਇਸ਼ ਹੋਈ ਹੈ। ਮੁਕਾਬਲੇ ਦਾ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ। ਇਹ ਮੁਕਾਬਲਾ ਗਾਣਾ ਤੇ ਸਾਡਾ ਕਲੀ ਜਵੰਦੇ ਦੀ ਜਿਹੜੀ ਮੈਂ ਪਹਿਲਾਂ ਗਾਇਆ, ਇਹਨਾਂ ਦੇ ਰਾਈਟਰ ਹੈਗੇ ਨੇ ਸਰਦਾਰ ਕੁੰਡਾ ਸਿੰਘ ਧਾਲੀਵਾਲ।
ਬਹੁਤ ਖੂਬ, ਬਹੁਤ
ਤੇ ਮੈਂ ਚਾਹੂੰਗਾ ਵੀ ਇੱਕ ਵਾਰੀ ਤੁਸੀਂ ਸਾਰੇ ਤਾੜੀਆਂ ਮਾਰੋ, ਕਿਉਂਕਿ ਬਹੁਤ ਸੋਹਣਾ ਲਿਖਦੇ ਨੇ ਉਹ।
ਜੀ ਜੀ,
ਤੇ ਉਹਨਾਂ ਦਾ ਲਿਖਿਆ ਹੋਇਆ ਗਾਣਾ ਸਾਡੇ ਪਿੰਡ ਦਾ। ਸਾਡੇ ਪਿੰਡ ਤੁਹਾਨੂੰ ਦੱਸਿਆ ਹੋਣਾ ਪਹਿਲਾਂ, ਤੁਸੀਂ ਗਏ ਹੋ, ਪਿੰਡ 'ਚ ਆਲੂ ਜ਼ਿਆਦਾ ਬੀਜਦੇ ਹਾਂ ਅਸੀਂ, ਸਾਰਾ ਪਿੰਡ ਹਾਂ, ਸਾਡਾ ਪਿੰਡ ਬੜਾ ਮਿਹਨਤੀ ਆ, ਸਾਰੇ ਬੰਦੇ ਬਹੁਤ ਮਿਹਨਤ ਕਰਦੇ ਆ, ਕੋਈ ਪਾਰਟੀ ਵਾਈਜ਼ ਨਹੀਂ, ਰਲ ਮਿਲ ਕੇ ਰਹਿੰਦੇ ਆ।
ਬਹੁਤ ਜ਼ਿਆਦਾ ਰੰਗ ਹੀ ਬਹੁਤ ਗੋਰੇ ਆਲੂ ਖਾ ਖਾ ਕੇ ਨਾ। ਕੀ ਬਾਤ ਹੈ
ਤੇ ਉਹਦਾ ਮੈਂ ਤੁਹਾਨੂੰ ਦੱਸਣ ਲੱਗਾ ਵੀ ਉਹ ਕੁੰਡਾ ਸਿੰਘ ਧਾਲੀਵਾਲ ਨੂੰ ਮੈਂ ਦੱਸਿਆ ਸੀ ਵੀ ਸਾਡੇ ਪਿੰਡ ਆਲੂ ਬੀਜਦੇ ਨੇ, ਤਾਂ ਉਹ ਲਾਈਨਾਂ ਮੈਂ ਤੁਹਾਨੂੰ ਹੁਣ ਸੁਣਾਵਾਂਗਾ ਵਿੱਚ ਗਾਣੇ ਦੇ।
ਜੀ। ਆਉਣ ਦਿਓ।
ਹਾਂ, ਕੁੜੀ ਚੰਡੀਗੜ੍ਹ ਦੀ ਤੂੰ ਹੂਰ ਅਖਵਾਵੇਂ, ਸੌਦਾ ਪੱਤਾ ਲੈਣ ਲਈ 17 ਵਿੱਚ ਜਾਵੇਂ। ਕੁੜੀ ਚੰਡੀਗੜ੍ਹ ਦੀ ਤੂੰ ਹੂਰ ਅਖਵਾਵੇਂ, ਸੌਦਾ ਪੱਤਾ ਲੈਣ ਲਈ 17 ਵਿੱਚ ਜਾਵੇਂ। ਜੱਟਾਂ ਦੇ ਪੰਜਾਬ ਨੂੰ ਪਸੰਦ ਨਾ ਤੂੰ ਕਰੇ, ਹਰ ਗੱਲ ਉੱਤੇ ਨੱਕ ਜਾ ਚੜਾਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਲਹਿੰਗੇ ਲੈਣ ਲੁਧਿਆਣੇ ਕਾਹਤੋਂ ਆਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਲੈਣ ਲੁਧਿਆਣੇ ਕਾਹਤੋਂ ਆਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਡੇਲੀ ਦੁੱਧ ਪੀਂਦੀ ਜਿਹੜਾ ਲਾ ਕੇ ਮਲਾਈ ਨੀ, ਵੇਰਕਾ ਦੀ ਡੈਰੀ ਉਹ ਵੀ ਜੱਟਾਂ ਨੇ ਚਲਾਈ ਨੀ।
ਡੇਲੀ ਦੁੱਧ ਪੀਂਦੀ ਜਿਹੜਾ ਲਾ ਕੇ ਮਲਾਈ ਨੀ, ਵੇਰਕਾ ਦੀ ਡੈਰੀ ਉਹ ਵੀ ਜੱਟਾਂ ਨੇ ਚਲਾਈ ਨੀ। ਉਹ ਪੱਥਰਾਂ ਨੂੰ ਪੀਹ ਕੇ ਵਿੱਚ ਪਾ ਲਿਆ ਕਰ, ਪੱਥਰਾਂ ਨੂੰ ਪੀਹ ਕੇ ਵਿੱਚ ਪਾ ਲਿਆ ਕਰ, ਸਾਡੇ ਆਲੂ ਕਿਉਂ ਸਮੋਸਿਆਂ ਚ ਪਾਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਉਹ ਮੁੰਡਾ ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਮੁੰਡਾ ਗੱਭਰੂ ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ।
ਚੰਡੀਗੜ੍ਹ ਤੇ। ਵਾਹ ਜੀ ਵਾਹ।